ਨਿਸ਼ਾਨ ਸਾਹਿਬ ਦੇ ਉੱਪਰ ਚੜ੍ਹ ਕੇ ਦੂਜੀ ਪਾਰਟੀ ਵਾਲੇ ਜਿਹੜੇ ਨਿਸ਼ਾਨ ਸਾਹਿਬ ਚੜ੍ਹ ਗਏ ਆ ਜੁੱਤੀਆਂ ਸਮੇਤ।
ਹਾਂਜੀ।
ਜੁੱਤੀਆਂ ਸਮੇਂ ਦਾਰੂ ਵੀ ਪੀਤੀ ਇਹਨਾਂ ਨੇ।
ਫਿਰ ਮਹਾਰਾਜ ਦਾ ਥੱਲੇ ਸਾਡਾ ਪ੍ਰਕਾਸ਼ ਵਾ, ਮਹਾਰਾਜ ਦਾ ਸੱਚਖੰਡ ਹੈ, ਉਹਦੇ ਉੱਤੇ ਚੜ੍ਹ ਕੇ ਉਹ ਚੜ੍ਹ ਕੇ ਪ੍ਰਕਾਸ਼ ਤੇ ਉਹ ਵੇਖੋ ਪ੍ਰਕਾਸ਼
ਇੱਥੇ ਪ੍ਰਕਾਸ਼ ਆ, ਇੱਥੇ ਵੀ ਚੜੇ
ਸੰਗਤ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ
ਜੂੜੇ ਸਮੇਤ।
ਹਾਂਜੀ ਹਾਂਜੀ,
ਤੇ ਪਹੁੰਚਿਓ ਜਰੂਰ। ਨੂਰਪੁਰ ਪਿੰਡ ਪੈ ਜਾਂਦਾ ਵਾ ਸ੍ਰੀ ਹਰਗੋਬਿੰਦਪੁਰ ਦੇ ਮਹਿਤਾ ਰੋਡ ਤੇ, ਇੱਥੇ ਜਰੂਰ ਪਹੁੰਚਿਓ।
ਸ੍ਰੀ ਹਰਗੋਬਿੰਦਪੁਰ ਮਹਿਤੇ ਰੋਡ ਤੇ
ਇਹਨਾਂ ਨੇ ਸਾਡੇ ਗੁਰੂ ਘਰ ਦੀ ਬੇਅਦਬੀ ਕੀਤੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਬੇਅਦਬੀ ਹੋ ਗਈ ਹੈ ਜੀ ਬਹੁਤ। ਬਹੁਤ ਸੱਚਖੰਡ
ਅਸੀਂ ਪ੍ਰਸ਼ਾਸਨ ਨੂੰ ਕਿਹਾ ਵਾ।
ਆਹ ਤੁਹਾਨੂੰ ਇੱਟੇ ਰੋੜੇ ਦਿਖਾ ਦਿੰਦੇ ਜੀ, ਵੇਖੋ ਕਿੰਨਾ ਪਿਆ ਇੱਟਾਂ ਰੋੜਾ ਜੀ, ਪੀ ਕੇ ਵੀ ਇੱਥੇ।
ਪੰਦਰਾਂ ਸੌ ਦੋ ਹਜ਼ਾਰ ਇੱਟ ਜਿਹੜਾ ਸਾਡੇ ਸ਼ਰਾਬ ਪੀ ਕੇ ਨਾ ਇਸਤੇਮਾਲ ਕੀਤਾ, ਸ਼ਰਾਬ ਤੋਂ ਬਗੈਰ।
ਹਾਂ, ਸ਼ਰਾਬ ਪੀ ਗਏ, ਪੂਰੇ ਸ਼ਰਾਬੀ ਜੀ।
ਤੇ ਆਹ ਵੇਖ ਲਓ ਇੱਟੇ ਰੋੜੇ। ਅੱਜ ਸਾਡੇ ਗੁਰੂ ਘਰਾਂ ਵਿੱਚ ਕੀ ਹੋ ਰਿਹਾ। ਵਾਹਿਗੁਰੂ ਵਾਹਿਗੁਰੂ।
ਇਹਨਾਂ ਦੀ ਕਿਸਮਤ ਚੰਗੀ ਸੀ, ਅਸੀਂ ਬਚ ਗਏ ਆ। ਜਿੱਦਾਂ ਚੜ ਗਏ ਨਾ, ਅਸੀਂ ਲੈ ਕੇ ਆਏ ਨਾ, ਉੱਤੋਂ ਗੋਲੀਆਂ ਮਾਰ ਸੁੱਟੀਆਂ, ਉੱਤੋਂ ਭੜਕਾ ਸੁੱਟਦੇ ਸੀ। ਕਿਸਮਤ ਚੰਗੀ ਇਹਨਾਂ ਦੀ, ਇਹ ਬਚ ਗਏ ਆ।
ਜਨਾਨੀਆਂ ਪੁੱਛੋ
ਭਾਈ ਸਾਹਿਬ ਜੀ,
ਹਾਂ
ਵਾਹਿਗੁਰੂ।
ਨਾਂ ਦੱਸੋ ਆਪਣਾ, ਨਾਂ ਕੀ ਹੈ,
ਜੀ, ਗੁਰਪਾਲ ਸਿੰਘ
ਮੇਰਾ
ਕਿੱਥੋਂ ਦੇ ਰਹਿਣ ਵਾਲੇ,
ਸਾਨਾ ਸੰਗਾਰਾ ਸਿੰਘ, ਪਿੰਡ ਨੂਰਪੁਰ।
ਇਹ ਕੀ ਘਟਨਾ ਵਾਪਰੀ ਸਾਰੀ ਇੱਥੋਂ ਦੀ?
ਇਹ ਬਟਨਾ ਘਟਨਾ ਬਾਬਾ ਜੀ ਇਦਾਂ ਹੋਈ ਏ ਕਿ ਦੋ ਸਾਡੇ ਕ੍ਰਿਸਚਨ ਭਾਈਚਾਰਾ ਵਾ, ਇਹਨਾਂ ਦੋਵਾਂ ਇੱਧਰ ਇਹ ਦੋਵਾਂ ਦਾ ਆਪਸੀ ਝਗੜਾ ਚੱਲ ਰਿਹਾ ਕਾਫੀ ਟਾਈਮ ਪਹਿਲਾਂ ਤੋਂ, ਠੀਕ ਹੈ ਜੀ।
ਹਾਂਜੀ, ਨਾਲ। ਹਾਂਜੀ ਹਾਂਜੀ
ਸਾਡਾ ਗੁਰੂ ਘਰ, ਸਾਡਾ ਸਿੱਖ ਸਮਾਜ ਦਾ ਇਹਨਾਂ ਨਾਲ ਕੋਈ ਲੈਣਾ ਦੇਣਾ ਕੋਈ ਝਗੜਾ ਨਹੀਂ ਕਿਸੇ ਦੇ ਵੀ ਘਰ ਦਾ, ਠੀਕ ਹੈ ਜੀ।
ਹਾਂਜੀ
ਇਹਨਾਂ ਦਾ ਆਪਸ ਝਗੜਾ ਸੀ ਤੇ ਇਹਨਾਂ ਆਪਸ ਝਗੜੇ ਵਿੱਚ ਆ ਕੇ ਸਾਡੇ ਗੁਰੂ ਘਰ ਵਿੱਚ ਚੜ੍ਹ ਕੇ ਉੱਤੇ ਸਾਡੇ ਗੁਰੂ ਘਰ ਦੀ ਚੌਦਾਂ
ਹਾਂਜੀ
ਸ਼ਾਨਾ ਬਣਾਇਆ ਗੁਰੂ
ਪੰਦਰਾਂ ਸੌ ਚੌਦਾਂ ਪੰਦਰਾਂ ਸੌ ਇੱਟ ਪਈ ਉੱਤੇ ਜੀ, ਉਹ ਇੱਟਾਂ ਦਾ ਇਹਨਾਂ ਇਸਤੇਮਾਲ ਕੀਤਾ ਗੁਰੂ ਘਰ ਦੀ।
ਹਾਂਜੀ। ਕਿਹਨਾਂ ਨੇ ਕੀਤਾ?
ਹਾਂਜੀ,
ਕਿਹਨਾਂ ਨੇ?
ਇਹਨਾਂ ਨੇ ਕ੍ਰਿਸਚਨ ਭਾਈ ਜਾਣੇ ਆਪਸ ਵਿੱਚ ਦੋ ਪਾਰਟੀਆਂ ਦੀ
ਦੋਨੋਂ ਦੋ ਕ੍ਰਿਸਚਨ ਭਾਈ ਜਾਣੇ, ਦੋਨੋਂ ਦੋਨੋਂ ਆਪਸ ਦੋਨੋਂ ਆਪਸ ਵਿੱਚ ਨੇ।
ਠੀਕ ਹੈ,
ਸਾਡਾ ਸਿੱਖ ਸਮਾਜ ਦਾ ਕੋਈ ਨਾ ਲੈਣਾ ਦੇਣਾ ਨਹੀਂ,
ਠੀਕ ਹੈ।
ਸਾਡਾ ਲੈਣ ਦੇਣਾ
ਨਾ
ਹਾਂਜੀ ਨਹੀਂ
ਕੋਈ ਨਹੀਂ ਹੈਗਾ।
ਸਾਡਾ ਕੋਈ ਲੜਾਈ ਝਗੜਾ।
ਚਲੋ ਫਿਰ ਇਹਨਾਂ ਨੇ ਇੱਥੇ ਗੁਰੂ ਘਰ ਆਣ ਕੇ ਕੀ ਕੀਤਾ?
ਗੁਰੂ ਘਰ ਆਣ ਕੇ ਇੱਟਾਂ ਦਾ ਇੱਟਾਂ ਇੱਕ ਦੂਜੇ ਉੱਤੇ ਮਾਰਨੇ ਸ਼ੁਰੂ ਕਰ ਦਿੱਤੀਆਂ, ਠੀਕ ਹੈ ਜੀ।
ਉਧਰੋਂ ਮਾਰੇ, ਇੱਧਰ ਨੂੰ ਮਾਰੇ।
ਉਧਰੋਂ ਮਾਰੇ, ਨਿਸ਼ਾਨ ਸਾਹਿਬ ਦੇ ਉੱਪਰ ਚੜ੍ਹ ਕੇ ਦੂਜੀ ਪਾਰਟੀ ਵਾਲੇ ਜਿਹੜੇ ਨਿਸ਼ਾਨ ਸਾਹਿਬ ਚੜ੍ਹ ਗਏ ਆ
ਹਾਂ,
ਹਾਂਜੀ।
ਜੁੱਤੀਆਂ ਸਮੇਤ।
ਜੁੱਤੀਆਂ ਸਮੇਂ ਦਾਰੂ ਵੀ ਪੀਤੀ ਇਹਨਾਂ ਨੇ।
ਫਿਰ ਮਹਾਰਾਜ ਦਾ ਥੱਲੇ ਸਾਡਾ ਪ੍ਰਕਾਸ਼ ਵਾ, ਮਹਾਰਾਜ ਦਾ ਸੱਚਖੰਡ ਹੈ, ਉਹਦੇ ਉੱਤੇ ਚੜ੍ਹ ਕੇ ਉਹ ਚੜ੍ਹ ਕੇ ਪ੍ਰਕਾਸ਼ ਤੇ ਉਹ ਵੇਖੋ ਪ੍ਰਕਾਸ਼
ਇੱਥੇ ਪ੍ਰਕਾਸ਼ ਆ, ਇੱਥੇ ਵੀ ਚੜੇ
ਸੰਗਤ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ
ਜੂੜੇ ਸਮੇਤ।
ਹਾਂਜੀ ਹਾਂਜੀ,
ਤੇ ਪਹੁੰਚਿਓ ਜਰੂਰ। ਨੂਰਪੁਰ ਪਿੰਡ ਪੈ ਜਾਂਦਾ ਵਾ ਸ੍ਰੀ ਹਰਗੋਬਿੰਦਪੁਰ ਦੇ ਮਹਿਤਾ ਰੋਡ ਤੇ, ਇੱਥੇ ਜਰੂਰ ਪਹੁੰਚਿਓ।
ਸ੍ਰੀ ਹਰਗੋਬਿੰਦਪੁਰ ਮਹਿਤੇ ਰੋਡ ਤੇ
ਅੱਜ ਆਪਾਂ ਕਿਉਂਕਿ ਸਤਿਕਾਰ ਕਮੇਟੀ ਦੇ ਆਪ ਜੀ ਨੂੰ ਪਤਾ ਹੀ ਆ, ਹਰ ਥਾਂ ਪਹੁੰਚ ਜਾਂਦੀ ਹੈ। ਮੈਂ ਪਿੰਡ ਦੇ ਮੋਹਤਬਰਾਂ ਨਾਲ ਹੋਰ ਵੀ ਆਪ ਜੀ ਨਾਲ ਗੱਲ ਕਰਾਉਂਦਾ,
ਇਹਨਾਂ ਨੇ ਬੜਾ ਗਲਤ ਕੰਮ
ਉਹਨਾਂ ਨਾਲ ਕਰਾਉਂਦਾ ਸਾਰੇ।
ਅਸੀਂ ਬਾਅਦ ਵਿੱਚ
ਮੇਰੀ ਬੇਨਤੀ ਹੈ ਕਿ ਸਿੰਘ ਸਤਿਕਾਰ ਕਮੇਟੀ ਦੇ ਕੁਝ ਪਹੁੰਚ ਗਏ ਨੇ, ਬਾਕੀਆਂ ਨੂੰ ਬੇਨਤੀ ਹੈ ਕਿ ਇਹ ਨੂਰਪੁਰ ਥਾਣਾ ਸ੍ਰੀ ਹਰਗੋਬਿੰਦਪੁਰ ਪੈਂਦਾ ਹੈ, ਇਹ ਮਹਿਤਾ ਰੋਡ ਦੇ ਉੱਤੇ ਪਿੰਡ ਵਾ, ਛੋਟਾ ਜਿਹਾ ਪਿੰਡ ਵਾ, ਇੱਕੋ ਗੁਰੂ ਘਰ ਵਾ। ਇੱਥੇ ਕ੍ਰਿਸ਼ਨ ਧਰਮ ਵਾਲਿਆਂ ਨੇ ਬੜਾ ਵੱਡਾ ਗੁਰੂ ਘਰ ਵਿੱਚ ਹਮਲਾ ਕੀਤਾ ਹੈ। ਤੇ ਆ ਮੈਂ ਪਿੰਡ ਦੇ ਜਿਹੜੇ ਮੋਹਤਬਾਰ ਵੀਰ ਨੇ ਉਹਨਾਂ ਨਾਲ ਜੋ ਉਹਨਾਂ ਨਾਲ।
ਥੱਲੇ ਜੋੜਾ ਲਾ ਦੇ।
ਹਾਂਜੀ ਭਾਈ ਸਾਹਿਬ ਜੀ, ਫਿਰ
ਦੇਖੋ ਜੀ, ਇਹਨਾਂ ਦੀ ਦੋਵਾਂ ਦੀ ਲੜਾਈ ਚੱਲ ਰਹੀ ਸੀ।
ਹਾਂਜੀ,
ਸਾਡੇ ਸਿੱਖ ਸਮਾਜ ਦਾ ਕੋਈ ਕੋਈ ਇਹਨਾਂ ਲੈਣਾ ਦੇਣਾ ਨਹੀਂ ਹੈਗਾ, ਪਰ ਇਹਨਾਂ ਨੇ ਸਾਡੇ ਗੁਰੂ ਘਰ ਦੀ ਬੇਅਦਬੀ ਕੀਤੀ ਹੈ, ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਬੇਅਦਬੀ ਹੋ ਗਈ ਹੈ ਜੀ ਬਹੁਤ। ਬਹੁਤ ਸੱਚਖੰਡ
ਅਸੀਂ ਪ੍ਰਸ਼ਾਸਨ ਨੂੰ ਕਿਹਾ ਵਾ।
ਆਹ ਤੁਹਾਨੂੰ ਇੱਟੇ ਰੋੜੇ ਦਿਖਾ ਦਿੰਦੇ ਜੀ, ਵੇਖੋ ਕਿੰਨਾ ਪਿਆ ਇੱਟਾਂ ਰੋੜਾ ਜੀ।
ਜਦੋਂ ਸਾਡੇ ਗੁਰੂ ਘਰ ਦੇ ਸ਼ਰਾਬ ਪੀ ਕੇ ਅੰਦਰ ਵੜ ਗਿਆ ਤੇ ਬੇਅਦਬੀ ਤੋਂ ਵੱਡੀ ਕਿਹੜੀ ਬੇਅਦਬੀ ਹੈ?
ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜਰੂਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਕਮੈਂਟ ਨਾ ਇਕੱਲੇ ਕਰਿਓ, ਕਮੈਂਟ ਕਈ ਕਰਦੇ ਨੇ ਤੇ ਪਹੁੰਚਦੇ ਨਹੀਂ, ਕਿਉਂਕਿ ਇੱਥੇ ਲੋੜ ਆ ਪਹੁੰਚਣ ਦੀ। ਪ੍ਰਸ਼ਾਸਨ ਦੇ ਕੋਲੋਂ ਕਰਾ ਕਰਾਈਏ ਲੰਮੇ ਸਮੇਂ ਤੋਂ।
ਸਾਡੇ ਪੱਟੇ
ਸਾਡੀ ਲੱਖ ਲਾਹਨਤ ਤੇ।
ਤੁਸੀਂ ਕੀ ਚਾਹੁੰਦੇ ਹੁਣ?
ਅਸੀਂ ਪ੍ਰਸ਼ਾਸਨ ਨੂੰ ਜੀ ਵੇਖੋ ਜੀ ਪੂਰੀ ਲਿਖਤੀ ਰੂਪ ਦੇ ਦਿੱਤਾ, ਨਾਂ ਦਿੱਤੇ ਆ, ਇਹਨਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਉਹ ਸਖਤ ਤੋਂ ਸਖਤ ਕਾਰਵਾਈ ਹੈ।
ਇਹਨਾਂ ਦੇ ਬੇਅਦਬੀ ਦਾ ਪਰਚਾ ਦੋ ਸੌ ਪਚਾਨਵੇਂ ਏ ਦਾ।
ਉਸ ਤੋਂ ਇਹਦਾ ਪ- ਮਤਲਬ ਪਰਚਾ ਹੋਣਾ ਚਾਹੀਦਾ।
ਗੁਰੂ ਘਰ ਦਾ ਕੀ ਕੀ ਨੁਕਸਾਨ ਹੋਇਆ?
ਗੁਰੂ ਘਰ ਦੇ ਕੈਮਰੇ ਆ ਜੀ, ਇਹ ਟੀਨਾਂ ਟੁੱਟੀਆਂ ਜੀ, ਫਿਰ ਉਹ ਅੱਗੇ ਪੈਪ ਫਲੈਸ਼
ਕੈਮਰੇ ਟੁੱਟੇ ਆ ਜੀ, ਇਹਨਾਂ ਟੁੱਟੀਆਂ ਵਾ।
ਤੇ ਪਤਾ ਲੱਗਾ ਕਿ ਸ਼ਰਾਬ ਪੀ ਕੇ ਵੀ ਇੱਥੇ।
ਵਾਲੇ। ਸ਼ਰਾਬ ਪੀ ਕੇ ਨਾ ਇਸਤੇਮਾਲ ਕੀਤਾ, ਸ਼ਰਾਬ ਤੋਂ ਬਗੈਰ ਨਹੀਂ ਹੁੰਦਾ।
ਹਾਂ, ਸ਼ਰਾਬ ਪੀ ਗਏ, ਪੂਰੇ ਸ਼ਰਾਬੀ ਸੀ ਜੀ,
ਹੁਣ ਕਿੱਥੇ ਗਏ ਆ?
ਠੀਕ ਹੈ।
ਪੂਰੇ ਸ਼ਰਾਬੀ ਹੀ, ਸ਼ਰਾਬ ਤੋਂ ਬਿਨਾਂ ਨਹੀਂ ਹੋਇਆ।
ਦਾਰੂ ਪੀ ਕੇ ਅੰਦਰ ਵੜੇ ਜੁੱਤੀਆਂ ਨਾਲ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਸਾਨੂੰ ਇਹ ਸਾਨੂੰ ਲੱਗਾ ਪਤਾ ਇੱਕ ਘੰਟੇ ਬਾਅਦ ਵੀ ਜਦੋਂ ਇਹ ਲੜ ਰਹੇ ਆ, ਪਹਿਲਾਂ ਵੀ ਲੜਦੇ ਹੁੰਦੇ ਸੀ, ਸਾਨੂੰ ਨਹੀਂ ਪਤਾ ਵੀ ਆਪਸੇ ਲੜ ਰਹੇ ਆ, ਪਰ ਸਾਨੂੰ ਪਤਾ ਬਾਅਦ ਚ ਲੱਗਾ ਕਿ ਇਹ ਜਦੋਂ ਸਾਨੂੰ ਪਤਾ ਲੱਗਾ ਫਿਰ ਅਸੀਂ ਆਏ ਆ ਸਾਰੇ ਇੱਥੇ, ਉਸ ਵਕਤ ਇਹ ਭੱਜ ਕੇ ਘਰੋਂ ਫਿਰ, ਪਰ ਸਾਡੇ ਗੁਰੂ ਘਰ ਦੀ ਬੇਅਦਬੀ ਕਰ ਚੁੱਕੇ ਨੇ।
ਪਹਿਲਾਂ ਹੌਲੀ ਹੋਈ ਜਾਂਦੀ ਆਪਸ ਵਿੱਚ ਕਿ ਬਾਹਰ ਹੁੰਦੀ ਤੇ ਤਕਾਰ ਅੱਛਾ ਜੀ। ਫੜ ਲਓ ਫੜ ਲਓ, ਫਿਰ ਇਹ ਇਹਦੇ ਕੰਮ ਨਾ ਕੀਤਾ।
ਪੁਲਿਸ ਰਾਤ ਹੀ ਆ ਗਈ ਕਿ ਸਵੇਰੇ ਆਈ?
ਉਸ ਰਾਤ ਉਦੋਂ ਹੀ ਆਈ,
ਪੁਲਿਸ ਰਾਤ ਆਈ ਨੇ, ਤਿੰਨ ਬੰਦੇ ਰਾਤ ਦੇ ਆਏ ਆ, ਉਹਨਾਂ ਨੂੰ ਵੀ
ਹਾਂਜੀ,
ਉਦੋਂ ਹੀ ਆਏ ਰਾਤ, ਉਹਨਾਂ ਦੇ ਪੱਥਰ ਮਾਰੇ,
ਪੱਥਰ ਮਾਰੇ ਪੁਲਿਸ ਵਾਲਿਆਂ ਨੂੰ ਵੀ।
ਉਹਨਾਂ ਦੇ ਵੀ।
ਹਾਂ, ਪੁਲਿਸ ਵਾਲਿਆਂ ਦੇ ਵਿਚਾਰੇ ਭੱਜ ਗਏ ਉਹ।
ਕੋਈ ਭੱਜ ਕੇ ਭੱਜੇ। ਜੱਦੀ ਸਹੀ ਕਿ ਜਾਂ ਬਣੇ ਆ ਸਹੀ ਇੱਥੋਂ?
ਹਾਂਜੀ, ਜੱਦੀ ਜੱਦੀ ਨੇ,
ਇਹ ਜੱਦੀ ਜੱਦੀ ਹੈ
ਨਹੀਂ, ਇਹ ਇਹ ਪਿੰਡ ਦੇ ਵਿੱਚ ਰਹਿੰਦੇ ਆ ਕਿ ਬਾਹਰ ਵੀ ਕੋਈ ਆ?
ਜੱਦੀ ਵੀ ਆਏ ਨੇ, ਬਾਕੀ ਬਣੇ ਆ।
ਇਹ।
ਪਿੰਡ ਚ ਰਹਿੰਦੇ ਆ, ਕੁਝ ਪਿੰਡ ਦਾ ਇਹਨਾਂ ਦੇ ਪਰਿਵਾਰ ਸਾਡੇ ਬਾਹਰ ਅੱਡੇ ਉੱਤੇ ਡੇਰੇ ਆ, ਪੰਜ ਪੰਜ ਮਰਲੇ
ਉਹਨਾਂ ਨੂੰ ਪੰਚਾਇਤੀ ਪੈਲੀ ਦਿੱਤੀ, ਪੰਜ ਪੰਜ ਮਰਲੇ ਪਲਾਟ ਕੱਢ ਕੇ ਦਿੱਤਾ
ਉਹ ਕਿਹਨੇ ਦਿੱਤੀ?
ਦਿੱਤੇ ਪੰਚਾਇਤੀ ਘਰ ਚੋਂ,
ਪੰਚਾਇਤ ਨੇ, ਨੂਰਪੁਰ ਪੰਚਾਇਤ ਨੇ।
ਪੰਚਾਇਤ ਦੀ ਪੈਲੀ ਕਿਹਨੇ ਦਿੱਤੀ?
ਪੰਚਾਇਤ ਨੂਰਪੁਰ ਦਿੱਤੀ ਏ, ਉੱਥੋਂ ਵੀ ਆਏ ਨੇ ਬਾਹਰੋਂ ਇਹਨਾਂ ਦੇ ਪਰਿਵਾਰ ਜਿਹੜੇ।
ਵੋਟਾਂ ਦੀ ਖਾਤਰ ਯਾਨੀ ਕਿ ਪੰਚਾਇਤ ਨੇ
ਹਾਂਜੀ ਹਾਂਜੀ
ਆਹ ਜਾਂ ਫਿਰ ਚੱਲਦੇ ਰਹੇ ਆ।
ਪੈਲੀ ਜਿਹੜੀ ਉਹਨਾਂ ਨੂੰ ਦਿੱਤੀ ਆ। ਇਹਨਾਂ ਦਾ ਬਾਈਕਾਟ ਕੀ ਕੀ ਕਰਦੇ ਤੁਸੀਂ ਪਿੰਡ ਵਾਲੇ?
ਹਾਂਜੀ ਚੱਲਦੇ ਆ। ਬਾਈ ਗੱਡੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਨਹੀਂ ਜਾਂਦੇ।
ਨਹੀਂ ਨਹੀਂ, ਗਾਂਹ ਕੋਈ ਇਹਨਾਂ ਦੀ ਗਮੀ ਖੁਸ਼ੀ ਤੇ ਕੋਈ ਵਿਆਹ ਚੋਰੀ ਕਰਦੇ ਆ ਜਿੱਦਾਂ।
ਜੋ ਇਹਨਾਂ ਦੀ ਮਦਦ ਸਾਡਾ ਸਿੱਖ ਸਮਾਜ ਕਰਦਾ ਸੀ, ਉਹ ਅਸੀਂ ਬੰਦ ਕਰਾਂਗੇ
ਦਸ ਬਾਰ
ਹਾਂਜੀ, ਇਹਨਾਂ ਦੀ ਗਮੀ ਖੁਸ਼ੀ ਤੇ ਗਮੀ ਖੁਸ਼ੀ ਤੇ ਕੀ ਤੁਸੀਂ?
ਜੇ ਇਦਾਂ ਕਰਦੇ ਰਹੇ। ਵੇਖੋ ਜੀ, ਸਾਡਾ ਰੋਜ਼ ਇੱਥੇ ਗਮੀ ਖੁਸ਼ੀ ਦੇ ਨਾਲ ਜੋ ਧੀ ਭੈਣ ਦਾ ਕੋਈ ਇਹਨਾਂ ਦਾ ਕੋਈ ਪ੍ਰੋਗਰਾਮ ਹੁੰਦਾ, ਅਸੀਂ ਉਹ ਕਰਦੇ ਹਾਂ, ਸੇਵਾ ਪਾਣੀ ਕਰਦੇ ਹਾਂ, ਕਿਸੇ ਨੂੰ ਕੋਈ ਦੁੱਖ ਤਕਲੀਫ ਤਾਂ ਵੀ ਸੇਵਾ ਪਾਣੀ ਕਰਦੇ ਹਾਂ।
ਚਲੋ ਆਪਾਂ ਦੇ ਕਾਰਜਾਂ ਦੇ ਕੋਈ ਸੇਵਾ ਪਾਉਂਦੇ, ਯੋਗਦਾਨ ਪਾਉਂਦੇ ਜਿੰਨਾ ਨੂੰ ਚਾਹੀਦਾ ਵਾ ਵੀ ਚਲੋ ਗਰੀਬ ਦੀ ਧੀ ਆ, ਜੇ ਸਾਨੂੰ ਆਹ ਸਤਿਕਾਰ ਕਰਨਗੇ ਤਾਂ ਸਾਨੂੰ ਕੀ ਕਰਨ ਦੀ ਫਾਇਦਾ ਨਹੀਂ।
ਹਾਂਜੀ
ਹਰ ਹਰ ਰੋਜ਼ ਸਾਡੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਚੱਲਣ ਦੇ ਆ,
ਹਾਂਜੀ,
ਹਾਂਜੀ
ਉਦੋਂ ਬਾਅਦ ਜਦੋਂ ਭੋਗ ਪੈਂਦਾ ਇੱਥੇ ਲੰਗਰ ਚਾਹ ਪਾਣੀ ਦਾ ਸੇਵਾ ਹੁੰਦੀ ਹੈ,
ਚਾਹ ਪਾਣੀ ਦਾ ਜਲ ਸਕਦੇ ਆ
ਹਾਂਜੀ
ਅੱਧਾ ਪਿੰਡ ਇਹਨਾਂ ਦਾ ਸਮਾਜ ਇੱਥੋਂ ਆ ਕੇ ਚਾਹ ਪਾਣੀ ਛਕਦਾ ਵਾ।
ਘੱਟੋ ਘੱਟ ਨੇ ਪੰਜਾਹ ਸਾਲ ਪੁਰਾਣੀ ਹੁੰਦੀ ਇਹਨਾਂ ਦੀ ਗੱਲ ਹੀ ਨਹੀਂ ਕੋਈ।
ਹਾਂਜੀ
ਅਸੀਂ ਕੋਈ ਵਿਤਕਰਾ ਨਹੀਂ ਕਰਦੇ,
ਹਾਂ, ਅਸੀਂ ਤੇ ਵਿਤਕਰਾ ਨਹੀਂ ਕਰਦੇ ਇਹਨਾਂ ਦੇ
ਹਾਂਜੀ।
ਪਰ ਇਹ ਜੋ ਇਹਨਾਂ ਨੇ ਕਾਰਵਾਈ ਸਾਡੇ ਉੱਤੇ ਕੀਤੀ, ਇਦਾਂ ਬੇਅਦਬੀ ਕੀਤੀ ਗੁਰੂ ਘਰ ਦੀ, ਇਹ ਬਹੁਤ ਮਾੜੀ ਕੀਤੀ।
ਨਾਲ।
ਨਹੀਂ, ਹੁਣ
ਚੜਾਈ ਕੀਤੀ ਹੈ।
ਇਹ ਪ੍ਰਸ਼ਾਸਨ ਨੂੰ ਅਸੀਂ ਮੰਗ ਕਰਦੇ
ਤੁਸੀਂ ਕੋਈ ਮਤਾ ਪਾਓਗੇ ਪਿੰਡ ਦੇ ਵਿੱਚ, ਗੁਰੂ ਘਰ ਵਿੱਚ ਮਤਾ ਪਾਓਗੇ ਕਿ ਆਪਾਂ ਵੋਟਾਂ ਦੀ ਖਾਤਰ ਫੇਰ ਇਹਨਾਂ ਨੂੰ ਉਦਾਂ ਹੀ
ਨਹੀਂ ਨਹੀਂ ਨਹੀਂ, ਗੁਰੂ
ਨਹੀਂ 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 ਨਹੀਂ
ਸ਼ਹਿ ਦੇਵਾਂਗੇ?
ਘਰ 'ਚ ਮਤਾ ਪਏਗਾ ਜੀ ਸਾਡਾ,
ਵੋਟਾਂ ਖਾਤਰ ਕੋਈ ਮਤਲਬ ਨਹੀਂ ਸਾਡਾ ਜੀ, ਵੋਟਾਂ ਖਾਤਰ
ਹਾਂਜੀ
ਗੁਰੂ ਘਰ 'ਚ ਪੂਰਾ ਮਤਾ ਪਏਗਾ ਸਾਡਾ ਜੀ,
ਹਾਂਜੀ।
ਸਾਡਾ ਜਿੰਨਾ ਵੇਖੋ ਜੀ,
ਪੂਰਾ ਸਾਡਾ ਇਹ ਜਿਹੜਾ ਇਹ ਸਾਡਾ ਏਕਤਾ ਹੋਣਾ ਚਾਹੀਦਾ।
ਕੀ ਮਤਾ ਪਾਓਗੇ, ਕੀ ਪਾਵਾਂਗੇ ਆਪਾਂ ਮਤਾ?
ਗੁਰੂ ਘਰ ਦੀ ਸਾਡੀ ਜਿਹੜੀ ਬੇਅਦਬੀ ਨੇ ਕੀਤੀ, ਸਾਨੂੰ ਉਹਦੀ ਫੈਸਲਾ ਮਿਲਣਾ ਚਾਹੀਦਾ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਨਸਾਫ ਮਿਲਣਾ ਚਾਹੀਦਾ ਉਹਨੂੰ।
ਸਾਡਾ ਸਾਰਾ ਸਿੱਖ ਸਮਾਜ ਇਕੱਠਾ ਹੈ, ਸਾਡਾ ਕੋਈ ਮਤਲਬ ਨਹੀਂ ਹੈਗਾ।
ਮੈਂ ਸੰਗਤ ਜੀ ਤੁਹਾਨੂੰ ਦਿਖਾ ਦਿੰਦਾ ਕਿ ਆ ਵੇਖੋ ਗੁਰੂ ਘਰ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਪੰਦਰਾਂ ਸੌ ਇੱਟ
ਪੰਦਰਾਂ ਸੌ ਟੀ
ਆਓ ਵੇਖ ਲਓ, ਜਾਓ ਇੱਕ ਵਾਰੀ
ਇਹਨਾਂ ਨੇ ਕੰਧਾਂ ਉੱਚੀਆਂ ਕਰਨ ਵਾਸਤੇ ਲੰਗਰ ਹਾਲ ਦੀਆਂ ਇੱਟਾਂ ਰੱਖੀਆਂ ਸੀ
ਘੱਟ ਵੇਖ ਲਓ ਕਿੰਨੀ ਬਚੀ ਹੁਣ।
ਅਸੀਂ ਜੇ ਕੰਮ ਕਰਨਾ ਸਾਰਾ ਢਾਹ ਕੇ ਨਾ ਬਾਬਾ ਜੀ ਉੱਚਾ ਬਣਾਉਣਾ ਹੁਣ, ਇਹ ਸਾਡਾ ਕੰਮ ਬੜਾ।
ਉੱਪਰ, ਇਹਦੇ ਸਿਰਫ ਦੋ ਸੌ ਇੱਟ ਬਚੀ ਆ। ਤੇ ਆਪ ਜੀ ਨੂੰ ਦਿਖਾ ਦਿੰਦੇ ਆ ਕਿ ਆ ਵੇਖੋ ਆ ਜੇ ਜਿਹੜਾ ਰਾਤ ਦੋ ਘੰਟੇ ਘੱਟੋ ਘੱਟ ਆਂਦੇ ਕਿ ਰੋੜਾ ਚੱਲਦਾ ਰਿਹਾ, ਇੱਟਾਂ ਰੋੜਾ ਚੱਲਦਾ ਰਿਹਾ।
ਉਹ ਵੇਖੋ ਜੀ ਰੋੜਾ
ਉਹ ਜਿਹੜਾ ਰੋੜਾ ਵੇਖ ਲਓ, ਤੁਹਾਨੂੰ ਦਿਖਾ ਦਿੰਦੇ ਸਾਰਾ ਕਲੋਜ਼ ਕਰਕੇ। ਕੋਚ ਚੁੱਕ ਲਿਆ।
ਮਹਾਰਾਜ ਦੇ ਨਿਸ਼ਾਨ ਸਾਹਿਬ
ਨਿਸ਼ਾਨ ਸਾਹਿਬ ਜਿਹੜਾ ਸੀ ਉਹਦੇ ਤੇ ਪੈਰ ਜੋੜੇ ਸਮੇਤ ਚੜ ਕੇ ਤੇ ਪੂਰਾ ਹਮਲਾ ਇਹਨਾਂ ਨੇ ਇੱਕ ਦੂਜੇ ਤੇ ਕੀਤਾ ਵਾ, ਪਰ ਕੀਤਾ ਗੁਰੂ ਘਰ ਦੇ ਵਿੱਚ ਹੀ ਆ। ਆ ਜੇ ਇੱਟਾਂ ਰੋੜਾ ਤੁਹਾਨੂੰ ਦਿਖਾ ਦਿੰਦੇ ਕਿੰਨਾ।
ਉਹ ਇੱਟਾਂ ਰੋੜਾ ਜਿੰਨਾ ਪਿਆ ਵੇਖੋ। ਦੋ ਘੰਟੇ ਆ ਪਿੰਡ ਵਾਲੇ ਨੇ ਕਿਸੇ ਨੇ ਵੀ ਆਣ ਕੇ ਅੱਗੋਂ ਇਹਨਾਂ ਨੂੰ ਕੋਈ ਜਵਾਬੀ ਕਾਰਵਾਈ, ਭਾਵ ਕਿ ਏਦੇ ਹਾਲਾਤ ਪਿੰਡਾਂ 'ਚ ਬਣ ਗਏ ਆ ਵੋਟਾਂ ਦੀ ਖਾਤਰ ਕਿ ਵੋਟਾਂ ਇਹਨਾਂ ਦੀਆਂ ਜ਼ਿਆਦੀਆਂ। ਆਹ ਜੇ ਗੁਰੂ ਘਰ ਤੇ ਆਹ ਵੇਖ ਲਓ ਇੱਟੇ ਰੋੜੇ। ਅੱਜ ਸਾਡੇ ਗੁਰੂ ਘਰਾਂ ਵਿੱਚ ਕੀ ਹੋ ਰਿਹਾ, ਕਿਉਂਕਿ ਇਹਨਾਂ ਲੋਕਾਂ ਨੂੰ ਸਿਆਸੀ। ਵਾਹਿਗੁਰੂ ਵਾਹਿਗੁਰੂ।
ਇਹਨਾਂ ਦੀ ਕਿਸਮਤ ਚੰਗੀ ਸੀ, ਅਸੀਂ ਬਚ ਗਏ ਆ। ਜਿੱਦਾਂ ਚੜ ਗਏ ਅਸੀਂ ਲੈ ਕੇ ਆਏ ਨਾ, ਉੱਤੋਂ ਗੋਲੀਆਂ ਮਾਰ ਸੁੱਟਦੇ, ਉੱਤੋਂ ਭੜਕਾ ਸੁੱਟਦੇ। ਕਿਸਮਤ ਚੰਗੀ ਇਹਨਾਂ ਦੀ, ਇਹ ਬਚ ਗਏ ਆ।
ਜਨਾਨੀਆਂ ਖੋਜੋ
ਭਾਈ ਸਾਹਿਬ ਜੀ,
ਹਾਂ
ਵਾਹਿਗੁਰੂ।
ਨਾਂ ਦੱਸੋ ਆਪਣਾ, ਨਾਂ ਕੀ ਹੈ?
ਇਹ ਗੁਰਪਾਲ ਸਿੰਘ
ਮੇਰਾ
ਕਿੱਥੋਂ ਦੇ ਰਹਿਣ ਵਾਲੇ?
ਸਾਨਾ ਸੰਗਾਰਾ ਸਿੰਘ, ਪਿੰਡ ਨੂਰਪੁਰ।
ਇਹ ਕੀ ਘਟਨਾ ਵਾਪਰੀ ਸਾਰੀ ਇੱਥੋਂ ਦੀ?
ਇਹ ਬਟਨਾ ਘਟਨਾ ਬਾਬਾ ਜੀ ਇਦਾਂ ਹੋਈ ਏ ਕਿ ਦੋ ਸਾਡੇ ਕ੍ਰਿਸਚਨ ਭਾਈਚਾਰਾ ਵਾ, ਇਹਨਾਂ ਦੋਵਾਂ ਇੱਧਰ ਇਹ ਦੋਵਾਂ ਦਾ ਆਪਸੀ ਝਗੜਾ ਚੱਲ ਰਿਹਾ ਕਾਫੀ ਟਾਈਮ ਪਹਿਲਾਂ ਤੋਂ, ਠੀਕ ਹੈ ਜੀ।
ਹਾਂਜੀ, ਨਾਲ। ਹਾਂਜੀ ਹਾਂਜੀ
ਸਾਡਾ ਗੁਰੂ ਘਰ, ਸਾਡਾ ਸਿੱਖ ਸਮਾਜ ਦਾ ਇਹਨਾਂ ਨਾਲ ਕੋਈ ਲੈਣਾ ਦੇਣਾ ਨਾ, ਕੋਈ ਝਗੜਾ ਨਹੀਂ ਕਿਸੇ ਦੇ ਵੀ ਘਰ ਦਾ, ਠੀਕ ਹੈ ਜੀ।
ਹਾਂਜੀ
ਇਹਨਾਂ ਦਾ ਆਪਸ ਝਗੜਾ ਸੀ ਤੇ ਇਹਨਾਂ ਆਪਸ ਝਗੜੇ ਵਿੱਚ ਆ ਕੇ ਸਾਡੇ ਗੁਰੂ ਘਰ ਵਿੱਚ ਚੜ੍ਹ ਕੇ ਉੱਤੇ ਸਾਡੇ ਗੁਰੂ ਘਰ ਦੀ ਚੌਦਾਂ
ਹਾਂਜੀ
ਸ਼ਾਨਾ ਬਣਾਇਆ ਗੁਰੂ।
ਪੰਦਰਾਂ ਸੌ ਚੌਦਾਂ ਪੰਦਰਾਂ ਸੌ ਇੱਟ ਪਈ ਹੁੰਦੀ ਜੀ, ਉਹ ਇੱਟਾਂ ਦਾ ਇਹਨਾਂ ਇਸਤੇਮਾਲ ਕੀਤਾ ਗੁਰੂ ਘਰ ਦੀ।
ਹਾਂਜੀ। ਕਿਹਨਾਂ ਨੇ ਕੀਤਾ?
ਹਾਂਜੀ,
ਕਿਹਨਾਂ ਨੇ?
ਇਹਨਾਂ ਨੇ ਕ੍ਰਿਸਚਨ ਭਾਈ ਵਾਲਿਆਂ ਨੇ ਆਪਸੇ ਵਿੱਚ ਦੋ ਪਾਰਟੀਆਂ ਦੀ
ਦੋਨੋਂ ਦੋ ਕ੍ਰਿਸਚਨ ਭਾਈ ਜਾਣੇ, ਦੋਨੋਂ ਦੋਨੋਂ ਆਪਸ ਦੋਨੋਂ ਆਪਸ ਵਿੱਚ ਨੇ।
ਠੀਕ ਹੈ,
ਸਾਡਾ ਸਿੱਖ ਸਮਾਜ ਦਾ ਕੋਈ ਨਾ ਲੈਣਾ ਦੇਣਾ ਨਹੀਂ,
ਠੀਕ ਹੈ।
ਮਤਲਬ ਲੈਣ ਦੇਣਾ
ਨਾ
ਹਾਂਜੀ, ਨਹੀਂ
ਕੋਈ ਨਹੀਂ ਹੈਗਾ।
ਸਾਡਾ ਕੋਈ ਲੜਾਈ ਝਗੜਾ।
ਚਲੋ ਫਿਰ ਇਹਨਾਂ ਨੇ ਇੱਥੇ ਗੁਰੂ ਘਰ ਆਣ ਕੇ ਕੀ ਕੀਤਾ?
ਗੁਰੂ ਘਰ ਆਣ ਕੇ ਇੱਟਾਂ ਦਾ ਇੱਟਾਂ ਇੱਕ ਦੂਜੇ ਉੱਤੇ ਮਾਰਨੇ ਸ਼ੁਰੂ ਕਰ ਦਿੱਤੀਆਂ, ਠੀਕ ਹੈ ਜੀ।
ਉਧਰੋਂ ਮਾਰੇ, ਇੱਧਰ ਨੂੰ ਮਾਰੇ।
ਉਧਰੋਂ ਮਾਰੇ, ਨਿਸ਼ਾਨ ਸਾਹਿਬ ਦੇ ਉੱਪਰ ਚੜ੍ਹ ਕੇ ਦੂਜੀ ਪਾਰਟੀ ਵਾਲੇ ਜਿਹੜੇ ਨਿਸ਼ਾਨ ਸਾਹਿਬ ਚੜ੍ਹ ਗਏ ਆ
ਹਾਂ,
ਹਾਂਜੀ।
ਜੁੱਤੀਆਂ ਸਮੇਤ।
ਜੁੱਤੀਆਂ ਸਮੇਂ ਦਾਰੂ ਵੀ ਪੀਤੀ ਇਹਨਾਂ ਨੇ।
ਫਿਰ ਮਹਾਰਾਜ ਦਾ ਥੱਲੇ ਸਾਡਾ ਪ੍ਰਕਾਸ਼ ਵਾ, ਮਹਾਰਾਜ ਦਾ ਸੱਚਖੰਡ ਹੈ, ਉਹਦੇ ਉੱਤੇ ਚੜ੍ਹ ਕੇ ਉਹ ਚੜ੍ਹ ਕੇ ਪ੍ਰਕਾਸ਼ ਤੇ ਉਹ ਵੇਖੋ ਪ੍ਰਕਾਸ਼
ਇੱਥੇ ਪ੍ਰਕਾਸ਼ ਆ, ਇੱਥੇ ਵੀ ਚੜੇ ਮਹਾਰਾਜ ਜੋੜਿਆਂ ਸਮੇਤ।
ਸੰਗਤ ਜੀ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ
ਜੋੜੇ ਸਮੇਤ।
ਹਾਂਜੀ ਹਾਂਜੀ,
ਤੇ ਪਹੁੰਚਿਓ ਜਰੂਰ। ਨੂਰਪੁਰ ਪਿੰਡ ਪੈ ਜਾਂਦਾ ਵਾ ਸ੍ਰੀ ਹਰਗੋਬਿੰਦਪੁਰ ਦੇ ਮਹਿਤਾ ਰੋਡ ਤੇ, ਇੱਥੇ ਜਰੂਰ ਪਹੁੰਚਿਓ।
ਸ੍ਰੀ ਹਰਗੋਬਿੰਦਪੁਰ ਮਹਿਤੇ ਰੋਡ ਤੇ।
ਅੱਜ ਆਪਾਂ ਕਿਉਂਕਿ ਸਤਿਕਾਰ ਕਮੇਟੀ ਦੇ ਆਪ ਜੀ ਨੂੰ ਪਤਾ ਹੀ ਆ, ਹਰ ਥਾਂ ਪਹੁੰਚ ਜਾਂਦੀ ਹੈ। ਮੈਂ ਪਿੰਡ ਦੇ ਮੋਹਤਬਰਾਂ ਨਾਲ ਹੋਰ ਵੀ ਆਪ ਜੀ ਨਾਲ ਗੱਲ ਕਰਾਉਂਦਾ,
ਇਹਨਾਂ ਨੇ ਬੜਾ ਗਲਤ ਕੰਮ।
ਉਹਨਾਂ ਨਾਲ ਕਰਾਉਂਦਾ ਸਾਰੇ।
ਅਸੀਂ ਸਾਧ ਵਿੱਚ
ਮੇਰੀ ਬੇਨਤੀ ਹੈ ਕਿ ਸਿੰਘ ਸਤਿਕਾਰ ਕਮੇਟੀ ਦੇ ਕੁਝ ਪਹੁੰਚ ਗਏ ਨੇ, ਬਾਕੀਆਂ ਨੂੰ ਬੇਨਤੀ ਹੈ ਕਿ ਇਹ ਨੂਰਪੁਰ ਥਾਣਾ ਸ੍ਰੀ ਹਰਗੋਬਿੰਦਪੁਰ ਪੈਂਦਾ ਹੈ, ਇਹ ਮਹਿਤਾ ਰੋਡ ਦੇ ਉੱਤੇ ਪਿੰਡ ਵਾ, ਛੋਟਾ ਜਿਹਾ ਪਿੰਡ ਵਾ, ਇੱਕੋ ਗੁਰੂ ਘਰ ਵਾ। ਇੱਥੇ ਕ੍ਰਿਸ਼ਨ ਧਰਮ ਵਾਲਿਆਂ ਨੇ ਬੜਾ ਵੱਡਾ ਗੁਰੂ ਘਰ ਵਿੱਚ ਹਮਲਾ ਕੀਤਾ ਹੈ। ਤੇ ਆ ਮੈਂ ਪਿੰਡ ਦੇ ਜਿਹੜੇ ਮੋਹਤਬਾਰ ਵੀਰ ਨੇ ਉਹਨਾਂ ਨਾਲ ਜੋ ਉਹਨਾਂ ਨਾਲ।
ਆ ਥੱਲੇ ਜੋੜੇ ਲਾ ਦੇ।
ਹਾਂਜੀ ਭਾਈ ਸਾਹਿਬ ਜੀ, ਫਿਰ
ਦੇਖੋ ਜੀ, ਇਹਨਾਂ ਦੀ ਦੋਵਾਂ ਦੀ ਲੜਾਈ ਚੱਲ ਰਹੀ ਸੀ।
ਹਾਂਜੀ,
ਸਾਡੇ ਸਿੱਖ ਸਮਾਜ ਦਾ ਕੋਈ ਕੋਈ ਇਹਨਾਂ ਲੈਣਾ ਦੇਣਾ ਨਹੀਂ ਹੈਗਾ, ਪਰ ਇਹਨਾਂ ਨੇ ਸਾਡੇ ਗੁਰੂ ਘਰ ਦੀ ਬੇਅਦਬੀ ਕੀਤੀ ਹੈ।
ਬੇਅਦਬੀ ਹੋ ਗਈ ਹੈ ਜੀ ਬਹੁਤ ਬਹੁਤ।
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਸੱਚਖੰਡ
ਅਸੀਂ ਪ੍ਰਸ਼ਾਸਨ ਨੂੰ ਕਿਹਾ ਵਾ।
ਆ ਤੁਹਾਨੂੰ ਇੱਟੇ ਰੋੜੇ ਦਿਖਾ ਦਿੰਦੇ ਜੀ, ਵੇਖੋ ਕਿੰਨਾ ਪਿਆ ਇੱਟਾ ਰੋੜਾ ਜੀ।
ਜਦੋਂ ਸਾਡੇ ਗੁਰੂ ਘਰ ਦੇ ਸ਼ਰਾਬ ਪੀ ਕੇ ਅੰਦਰ ਵੜ ਗਿਆ ਤੇ ਬੇਅਦਬੀ ਤੋਂ ਵੱਡੀ ਕਿਹੜੀ ਬੇਅਦਬੀ ਹੈ?
ਮੌਕੇ ਤੇ ਪੁਲਿਸ ਵੀ ਪਹੁੰਚੀ ਹੈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਜਰੂਰ ਤੇ ਪਹੁੰਚਣ ਦੀ ਕਿਰਪਾਲਤਾ ਕਰੋ। ਕਮੈਂਟ ਨਾ ਇਕੱਲੇ ਕਰਿਓ, ਕਮੈਂਟ ਕਈ ਕਰਦੇ ਨੇ ਤੇ ਪਹੁੰਚਦੇ ਨਹੀਂ, ਕਿਉਂਕਿ ਇੱਥੇ ਲੋੜ ਆ ਪਹੁੰਚਣ ਦੀ। ਪ੍ਰਸ਼ਾਸਨ ਦੇ ਕੋਲੋਂ ਕਰਾ ਕਰਾਈਏ ਲੰਮੇ ਸਮੇਂ ਤੋਂ।
ਸਾਡੇ ਪੱਟੇ
ਸਾਡੀ ਲੱਖ ਲਾਹਨਤ ਤੇ।
ਤੁਸੀਂ ਕੀ ਚਾਹੁੰਦੇ ਹੁਣ?
ਅਸੀਂ ਪ੍ਰਸ਼ਾਸਨ ਨੂੰ ਜੀ ਵੇਖੋ ਜੀ ਪੂਰੀ ਲਿਖਤੀ ਰੂਪ ਦੇ ਦਿੱਤਾ, ਨਾਂ ਦਿੱਤੇ ਆ, ਇਹਨਾਂ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ
ਉਹ ਸਖਤ ਤੋਂ ਸਖਤ ਕਾਰਵਾਈ ਹੈ।
ਇਹਨਾਂ ਦੇ ਬੇਅਦਬੀ ਦਾ ਪਰਚਾ ਦੋ ਸੌ ਪਚਾਨਵੇਂ ਏ ਦਾ।
ਦੋ ਸੌ ਪੰਜਾਹ ਇਹਦਾ ਪ- ਮਤਲਬ ਪਰਚਾ ਹੋਣਾ ਚਾਹੀਦਾ।
ਗੁਰੂ ਘਰ ਦਾ ਕੀ ਕੀ ਨੁਕਸਾਨ ਹੋਇਆ?
ਗੁਰੂ ਘਰ ਦੇ ਕੈਮਰੇ ਆ ਜੀ, ਇਹ ਟੀਨਾਂ ਟੁੱਟੀਆਂ ਜੀ, ਫਿਰ ਉਹ ਅੱਗੇ ਪੈਪ ਫਲੈਸ਼
ਕੈਮ ਟੁੱਟੇ ਆ ਜੀ, ਕਿੰਨਾ ਟੁੱਟੀਆਂ ਵਾ।
ਤੇ ਪਤਾ ਲੱਗਾ ਕਿ ਸ਼ਰਾਬ ਪੀ ਕੇ ਵੀ ਇੱਥੇ।
ਵਾਲੇ। ਸ਼ਰਾਬ ਪੀ ਕੇ ਨਾ ਇਸਤੇਮਾਲ ਕੀਤਾ, ਸ਼ਰਾਬ ਤੋਂ ਬਗੈਰ ਨਹੀਂ ਹੁੰਦਾ।
ਹਾਂ, ਸ਼ਰਾਬ ਪੀ ਗਏ, ਪੂਰੇ ਸ਼ਰਾਬੀ ਹੀ ਜੀ,
ਹੁਣ ਕਿੱਥੇ ਗਏ ਆ?
ਠੀਕ ਹੈ।
ਪੂਰੇ ਸ਼ਰਾਬੀ ਹੀ, ਸ਼ਰਾਬ ਤੋਂ ਬਿਨਾਂ ਨਹੀਂ ਆਇਆ।
ਦਾਰੂ ਪੀ ਕੇ ਅੰਦਰ ਵੜੇ ਜੁੱਤੀਆਂ ਨਾਲ।
ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਾ?
ਸਾਨੂੰ ਇਹ ਸਾਨੂੰ ਲੱਗਾ ਪਤਾ ਇੱਕ ਘੰਟੇ ਬਾਅਦ ਵੀ ਜਦੋਂ ਇਹ ਲੜ ਰਹੇ ਆ, ਪਹਿਲਾਂ ਵੀ ਲੜਦੇ ਹੁੰਦੇ ਸੀ, ਸਾਨੂੰ ਨਹੀਂ ਪਤਾ ਵੀ ਆਪਸੇ ਲੜ ਰਹੇ ਆ, ਪਰ ਸਾਨੂੰ ਪਤਾ ਬਾਅਦ ਚ ਲੱਗਾ ਕਿ ਇਹ ਜਦੋਂ ਸਾਨੂੰ ਪਤਾ ਲੱਗਾ ਫਿਰ ਅਸੀਂ ਆਏ ਆ ਸਾਰੇ ਇੱਥੇ।
ਪਹਿਲਾਂ ਹੌਲੀ ਹੋਈ ਜਾਂਦੀ ਆਪਸ ਵਿੱਚ ਕਿ ਬਾਹਰ ਹੁੰਦੀ ਤੇ ਤਕਾਰ, ਅੱਛਾ ਜੀ। ਫੜ ਲਓ ਫੜ ਲਓ, ਫਿਰ ਇਹ ਇਹਦੇ ਕੰਮ ਨਾ ਕੀਤਾ।
ਉਸ ਵਕਤ ਇਹ ਭੱਜ ਗਏ ਘਰਾਂ ਫਿਰ, ਪਰ ਸਾਡੇ ਗੁਰੂ ਘਰ ਦੀ ਬੇਅਦਬੀ ਕਰ ਚੁੱਕੇ ਨੇ।
ਪੁਲਿਸ ਰਾਤ ਹੀ ਆ ਗਈ ਕਿ ਸਵੇਰੇ ਆਈ?
ਉਸ ਰਾਤ ਉਦੋਂ ਹੀ ਆਈ,
ਪੁਲਿਸ ਰਾਤ ਆਈ ਨੇ, ਤਿੰਨ ਬੰਦੇ ਰਾਤ ਦੇ ਆਏ ਆ, ਉਹਨਾਂ ਨੂੰ ਵੀ
ਹਾਂਜੀ,
ਉਦੋਂ ਹੀ ਆਏ ਰਾਤ, ਉਹਨਾਂ ਦੇ ਪੱਥਰ ਮਾਰੇ,
ਪੱਥਰ ਮਾਰੇ ਪੁਲਿਸ ਵਾਲਿਆਂ ਨੂੰ ਵੀ।
ਉਹਨਾਂ ਦੇ ਵੀ।
ਹਾਂ, ਪੁਲਿਸ ਵਾਲਿਆਂ ਦੇ ਵਿਚਾਰੇ ਭੱਜ ਗਏ ਉਹ।
ਕੋਈ ਭੱਜ ਕੇ ਭੱਜੇ। ਜੱਦੀ ਸਹੀ ਕਿ ਜਾਂ ਬਣੇ ਆ ਸਹੀ ਇੱਥੋਂ?
ਹਾਂਜੀ, ਜੱਦੀ ਜੱਦੀ ਨੇ,
ਇਹ ਜੱਦੀ ਹੈ, ਜੱਦੀ ਹੈ।
ਨਹੀਂ, ਇਹ ਇਹ ਪਿੰਡ ਦੇ ਵਿੱਚ ਰਹਿੰਦੇ ਆ ਕਿ ਬਾਹਰ ਵੀ ਕੋਈ ਆ?
ਜੱਦੀ ਵੀ ਆਏ ਨੇ, ਬਾਕੀ ਬਣੇ ਆ।
ਇਹ
ਪਿੰਡ ਚ ਰਹਿੰਦੇ ਆ ਕੁਝ ਪਿੰਡ ਦਾ ਇਹਨਾਂ ਦੇ ਪਰਿਵਾਰ ਸਾਡੇ ਬਾਹਰ ਅੱਡੇ ਉਹਦੇ ਡੇਰੇ ਆ, ਪੰਜ ਪੰਜ ਮਰਲੇ
ਉਹਨਾਂ ਨੂੰ ਪੰਚਾਇਤੀ ਪੈਲੀ ਦਿੱਤੀ, ਪੰਜ ਪੰਜ ਮਰਲੇ ਪਲਾਟ ਕੱਢ ਕੇ ਦਿੱਤਾ
ਉਹ ਕਿੰਨੇ ਦਿੱਤੀ
ਦਿੱਤੇ ਪੰਚਾਇਤੀ ਘਰ ਚੋਂ,
ਪੰਚਾਇਤ ਨੂੰ, ਨੂਰਪੁਰ ਪੰਚਾਇਤ ਨੂੰ।
ਪੰਚਾਇਤ ਦੀ ਪੈਲੀ, ਕਿੰਨੇ ਦਿੱਤੀ?
ਪੰਚਾਇਤ ਨੂਰਪੁਰ ਦਿੱਤੀ ਏ, ਉੱਥੋਂ ਵੀ ਆਏ ਨੇ ਬਾਹਰੋਂ ਇਹਨਾਂ ਦੇ ਪਰਿਵਾਰ ਜਿਹੜੇ।
ਵੋਟਾਂ ਦੀ ਖਾਤਰ ਯਾਨੀ ਕਿ ਪੰਚਾਇਤ ਨੇ
ਹਾਂਜੀ ਹਾਂਜੀ
ਆਹ ਜਾਂ ਵੇਲੇ ਚੱਲਦੇ ਰਹੇ ਆ।
ਪੈਲੀ ਜਿਹੜੀ ਉਹਨਾਂ ਨੂੰ ਦਿੱਤੀ ਆ। ਇਹਨਾਂ ਦਾ ਬਾਈਕਾਟ ਕੀ ਕੀ ਕਰਦੇ ਤੁਸੀਂ ਪਿੰਡ ਵਾਲੇ?
ਹਾਂਜੀ ਚੱਲਦੇ ਆ। ਬਾਈ ਗੱਡੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ ਹੈਗਾ, ਨਹੀਂ ਆਂਦੇ।
ਨਹੀਂ ਨਹੀਂ, ਗਾਂਹ ਕੋਈ ਇਹਨਾਂ ਦੀ ਗਮੀ ਖੁਸ਼ੀ ਤੇ ਕੋਈ ਵਿਆਹ ਚੋਰੀ ਕਰਦੇ ਆ ਜਿੱਦਾਂ?
ਜੋ ਇਹਨਾਂ ਦੀ ਮਦਦ ਸਾਡਾ ਸਿੱਖ ਸਮਾਜ ਕਰਦਾ ਸੀ, ਉਹ ਅਸੀਂ ਬੰਦ ਕਰਾਂਗੇ
ਦਸ ਬਸ
ਹਾਂਜੀ, ਇਹਨਾਂ ਦੀ ਗਮੀ ਖੁਸ਼ੀ ਤੇ ਗਮੀ ਖੁਸ਼ੀ ਤੇ ਕੀ ਤੁਸੀਂ?
ਜੇ ਇਦਾਂ ਕਰਦੇ ਰਹੇ। ਵੇਖੋ ਜੀ, ਸਾਡਾ ਰੋਜ਼ ਇੱਕ ਗਮੀ ਖੁਸ਼ੀ ਦੇ ਨਾਲ ਜੋ ਧੀ ਭੈਣ ਦਾ ਕੋਈ ਇਹਨਾਂ ਦਾ ਕੋਈ ਪ੍ਰੋਗਰਾਮ ਹੁੰਦਾ, ਅਸੀਂ ਉਹ ਕਰਦੇ ਹਾਂ, ਸੇਵਾ ਪਾਣੀ ਕਰਦੇ ਹਾਂ, ਕਿਸੇ ਨੂੰ ਕੋਈ ਦੁੱਖ ਤਕਲੀਫ ਤਾਂ ਵੀ ਸੇਵਾ ਪਾਣੀ ਕਰਦੇ ਹਾਂ।
ਚਲੋ ਆਪਾਂ ਦੇ ਕਾਰਜਾਂ ਦੇ ਕੋਈ ਸੇਵਾ ਪਾਉਂਦੇ, ਯੋਗਦਾਨ ਪਾਉਂਦੇ ਜਿੰਨਾ ਨੂੰ ਚਾਹੀਦਾ ਵਾ ਵੀ ਚਲੋ ਗਰੀਬ ਦੀ ਧੀ ਆ, ਨਹੀਂ ਤਾਂ ਨਾ ਸਤਿਕਾਰ ਕਰਨਗੇ ਤਾਂ ਸਾਨੂੰ ਕੀ ਕਰਨ ਦੀ ਫਾਇਦਾ ਨਹੀਂ।
ਹਾਂਜੀ
ਹਰ ਹਰ ਰੋਜ਼ ਸਾਡੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਚੱਲਣ ਦੇ ਆ।
ਹਾਂਜੀ
ਹਾਂਜੀ ਹਾਂਜੀ
ਉਦੋਂ ਬਾਅਦ ਜਦੋਂ ਭੋਗ ਪੈਂਦਾ ਇੱਥੇ ਲੰਗਰ ਚਾਹ ਪਾਣੀ ਦਾ ਸੇਵਾ ਹੁੰਦੀ ਹੈ,
ਚਾਹ ਪਾਣੀ ਦਾ ਜਲ ਛਕਦੇ ਆ,
ਹਾਂਜੀ
ਅੱਧਾ ਪਿੰਡ ਇਹਨਾਂ ਦਾ ਸਮਾਜ ਇੱਥੋਂ ਆ ਕੇ ਚਾਹ ਪਾਣੀ ਛਕਦਾ ਵਾ।
ਘੱਟੋ ਘੱਟ ਨੇ ਪੰਜਾਹ ਸਾਲ ਪੁਰਾਣੀ ਹੁੰਦੀ ਉਹਨਾਂ ਦੇ, ਕੋਈ ਗੱਲ ਹੀ ਨਹੀਂ ਕੋਈ।
ਹਾਂਜੀ
ਅਸੀਂ ਕੋਈ ਵਿਤਕਰਾ ਨਹੀਂ ਕਰਦੇ,
ਹਾਂ, ਅਸੀਂ ਤੇ ਵਿਤਕਰਾ ਨਹੀਂ ਕਰਦੇ ਇਹਨਾਂ ਦੇ
ਹਾਂਜੀ।
ਪਰ ਇਹ ਜੋ ਇਹਨਾਂ ਨੇ ਕਾਰਵਾਈ ਸਾਡੇ ਉੱਤੇ ਕੀਤੀ, ਇਦਾਂ ਬੇਅਦਬੀ ਕੀਤੀ ਗੁਰੂ ਘਰ ਦੀ, ਇਹ ਬਹੁਤ ਮਾੜੀ ਕੀਤੀ।
ਨਾਲ।
ਨਹੀਂ, ਹੁਣ ਤੁਸੀਂ ਇਹ ਕੋਈ ਮਤਾ ਪਾਓਗੇ ਪਿੰਡ ਦੇ ਵਿੱਚ, ਗੁਰੂ ਘਰ ਵਿੱਚ ਮਤਾ ਪਾਓਗੇ ਕਿ ਆਪਾਂ ਵੋਟਾਂ ਦੀ ਖਾਤਰ ਫੇਰ ਇਹਨਾਂ ਨੂੰ ਉਦਾਂ ਹੀ ਸ਼ਹਿ
ਇਹ ਪ੍ਰਸ਼ਾਸਨ ਕੋਲ ਅਸੀਂ ਮੰਗ ਕਰਦੇ।
ਨਹੀਂ ਨਹੀਂ ਨਹੀਂ, ਗੁਰੂ ਘਰ 'ਚ
ਦੇਵਾਂਗੇ?
ਨਹੀਂ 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 ਨਹੀਂ, ਵੋਟਾਂ ਖਾਤਰ ਕੋਈ ਮਤਲਬ ਨਹੀਂ
ਮਤਾ ਪਏਗਾ ਜੀ ਸਾਡਾ,
ਹਾਂਜੀ
ਹੈਗਾ ਜੀ, ਵੋਟਾਂ ਖਾਤਰ ਨਹੀਂ।
ਗੁਰੂ ਘਰ 'ਚ ਪੂਰਾ ਮਤਾ ਪਏਗਾ ਸਾਡਾ ਜੀ,
ਹਾਂਜੀ।
ਸਾਡਾ ਜਿੰਨਾ ਵੇਖੋ ਜੀ,
ਪੂਰਾ ਸਾਡਾ ਜਿਹੜਾ ਇਹ ਸਾਡਾ ਏਕਤਾ ਹੋਣਾ ਚਾਹੀਦਾ।
ਕੀ ਮਤਾ ਪਾਓਗੇ, ਕੀ ਪਾਵਾਂਗੇ ਆਪਾਂ ਮਤਾ?
ਗੁਰੂ ਘਰ ਦੀ ਸਾਡੀ ਜਿਹੜੀ ਬੇਅਦਬੀ ਨੇ ਕੀਤੀ, ਸਾਨੂੰ ਉਹਦੀ ਫੈਸਲਾ ਮਿਲਣਾ ਚਾਹੀਦਾ ਵਾ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਇਨਸਾਫ ਮਿਲਣਾ ਚਾਹੀਦਾ ਉਹਨੂੰ।
ਸਾਡਾ ਸਾਰਾ ਸਿੱਖ ਸਮਾਜ ਇਕੱਠਾ ਹੈ, ਸਾਡਾ ਕੋਈ ਮਤਲਬ ਨਹੀਂ ਹੈਗਾ।
ਮੈਂ ਸੰਗਤ ਜੀ ਤੁਹਾਨੂੰ ਦਿਖਾ ਦਿੰਦਾ ਕਿ ਆ ਵੇਖੋ ਗੁਰੂ ਘਰ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਪੰਦਰਾਂ ਸੌ ਇੱਟ
ਪੰਦਰਾਂ ਸੌ
ਆਓ ਵੇਖ ਲਓ, ਜਾਓ ਬੈਠਾ
ਇਹਨਾਂ
ਟੀਕਾ ਵੇਖ ਲਓ
ਜੀ।
ਨੇ ਕੰਧਾਂ ਉੱਚੀਆਂ ਕਰਨ ਵਾਸਤੇ ਲੰਗਰ ਹਾਲ ਦੀਆਂ ਇੱਟਾਂ ਰੱਖੀਆਂ ਸੀ
ਕਿੰਨੀ ਬਚੀ ਹੁਣ।
ਅਸੀਂ ਜੀ ਇਹ ਕੰਮ ਕਰਨਾ ਸਾਰਾ ਢਾਹ ਕੇ ਨਾ ਬਾਬਾ ਜੀ ਉੱਚਾ ਬਣਾਉਣਾ ਹੁਣ, ਇਹ ਸਾਡਾ ਕੰਮ ਬੜਾ।
ਉੱਪਰ, ਇਹਦੇ ਸਿਰਫ ਦੋ ਸੌ ਇੱਟ ਬਚੀ ਆ। ਤੇ ਆਪ ਜੀ ਨੂੰ ਦਿਖਾ ਦਿੰਦੇ ਆ ਕਿ ਆ ਵੇਖੋ ਆ ਜੇ ਜਿਹੜਾ ਰਾਤ ਦੋ ਘੰਟੇ ਘੱਟੋ ਘੱਟ ਆਂਦੀ ਕਿ ਰੋੜਾ ਚੱਲਦਾ ਰਿਹਾ, ਇੱਟਾਂ ਰੋੜਾ ਚੱਲਦਾ ਰਿਹਾ।
ਉਹ ਵੇਖੋ ਜੀ ਰੋੜਾ
ਉਹ ਜਿਹੜਾ ਰੋੜਾ ਵੇਖ ਲਓ, ਤੁਹਾਨੂੰ ਦਿਖਾ ਦਿੰਦੇ ਸਾਰਾ ਕਲੋਜ਼ ਕਰਕੇ।
ਜਿਹੜੇ ਨਿੱਕੇ ਚੁੱਕ ਦਿੰਦੇ ਆ।
ਕੋਚ ਚੁੱਕ ਲਿਆ। ਨਿਸ਼ਾਨ ਸਾਹਿਬ ਜਿਹੜਾ ਸੀ ਉਹਦੇ ਤੇ ਪੈਰ ਜੋੜੇ ਸਮੇਤ ਚੜ ਕੇ ਤੇ ਪੂਰਾ ਹਮਲਾ ਇਹਨਾਂ ਨੇ ਇੱਕ ਦੂਜੇ ਤੇ ਕੀਤਾ ਵਾ, ਪਰ ਕੀਤਾ ਗੁਰੂ ਘਰ ਦੇ ਵਿੱਚ ਹੀ ਆ। ਆ ਜੇ ਇੱਟਾਂ ਰੋੜਾ ਤੁਹਾਨੂੰ ਦਿਖਾ ਦਿੰਦੇ ਕਿੰਨਾ।
ਉਹ ਇੱਟਾਂ ਰੋੜਾ ਜਿੰਨਾ ਪਿਆ ਵੇਖੋ। ਦੋ ਘੰਟੇ ਆ ਪਿੰਡ ਵਾਲੇ ਨੇ ਕਿਸੇ ਨੇ ਵੀ ਆਣ ਕੇ ਅੱਗੋਂ ਇਹਨਾਂ ਨੂੰ ਕੋਈ ਜਵਾਬੀ ਕਾਰਵਾਈ, ਭਾਵ ਕਿ ਏਦੇ ਹਾਲਾਤ ਪਿੰਡਾਂ 'ਚ ਬਣ ਗਏ ਆ ਵੋਟਾਂ ਦੀ ਖਾਤਰ ਕਿ ਵੋਟਾਂ ਇਹਨਾਂ ਦੀਆਂ ਜ਼ਿਆਦੀਆਂ। ਆਹ ਜੇ ਗੁਰੂ ਘਰ ਤੇ ਆਹ ਵੇਖ ਲਓ ਇੱਟੇ ਰੋੜੇ। ਅੱਜ ਸਾਡੇ ਗੁਰੂ ਘਰਾਂ ਵਿੱਚ ਕੀ ਹੋ ਰਿਹਾ, ਕਿਉਂਕਿ ਇਹਨਾਂ ਲੋਕਾਂ ਨੂੰ ਸਿਆਸੀ।